ਨਾਭਾ ਦੇ ਵਪਾਰ ਮੰਡਲ ਵਰਗ ਦੇ ਵੱਲੋਂ ਫੂਡ ਸੇਫਟੀ ਸਰਟੀਫਿਕੇਟ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਨਾਭਾ ਦੇ ਵਿਧਾਇਕ ਦੇਵ ਮਾਨ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਤੇ ਹਲਕਾ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਕਿਸੇ ਵੀ ਵਪਾਰੀ ਭਰਾ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਪਾਰੀ ਵਰਗ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੀ ਹੈ ਅਤੇ ਇਸ ਦੇ ਲਈ ਵਪਾਰੀ ਵਰਗ ਦੀਆਂ ਸੁਵਿਧਾਵਾਂ ਦਾ ਖਾਸ ਖਿਆਲ ਰੱਖਿਆ ਜਾਵੇਗਾ। ਇਸ ਮੌਕੇ ਤੇ ਕਾਂਗਰਸ ਪਾਰਟੀ ਦੀ ਭਾਰਤ ਜੋੜੋ ਯਾਤਰਾ ਬਾਰੇ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਰਾਹੁਲ ਗਾਂਧੀ ਇਕੱਲੇ ਹੀ ਭਾਰਤ ਜੋੜੋ ਯਾਤਰਾ ਦੇ ਵਿੱਚ ਤੁਰੇ ਫਿਰਦੇ ਨੇ, ਜਿਸ ਦਾ ਆਧਾਰ ਬਿਲਕੁਲ ਪੰਜਾਬ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਹੀ ਛਾਏਗੀ ਅਤੇ ਕਾਂਗਰਸ ਬਿਲਕੁਲ ਪੰਜਾਬ ਦੇ ਵਿੱਚੋਂ ਖਤਮ ਹੋ ਚੁੱਕੀ ਹੈ।
ਨਾਭਾ ਦੇ ਜਿਹੜੇ ਅ, ਛੋਟੇ ਵੱਡੇ ਵਪਾਰੀ ਨੇ, ਦੁਕਾਨਦਾਰ ਨੇ ਛੋਟੇ ਵੱਡੇ, ਸਭ ਦੀ ਇੱਕ ਮੀਟਿੰਗ ਪਟਿਆਲਾ ਗੇਟ ਤੇ ਰੱਖੀ ਗਈ ਸੀਗੀ ਜੀ। ਇਹਦੇ ਵਿੱਚ ਅ, ਜਿਹੜੇ ਨੇ ਸੇਫਟੀ ਜਿਹੜੇ ਨੇ ਫੂਡ ਸੇਫਟੀ ਸਰਟੀਫਿਕੇਟ ਵੰਡੇ ਗਏ ਨੇ, ਅ, ਕਿਉਂਕਿ ਸਰਕਾਰ ਦੀ ਪਾਲਿਸੀ ਹੈ ਜੀ, ਤੁਹਾਡੇ ਕੋਲ ਅਗਰ ਫੂਡ ਸੇਫਟੀ ਲਾਇਸੈਂਸ ਨਹੀਂ ਹੈ ਤਾਂ ਤੁਸੀਂ ਬਿਲਿੰਗ ਨਹੀਂ ਕਰ ਸਕਦੇ ਕਿਸੇ ਦੀ ਵੀ, ਤਾਂ ਇਹ ਲਾਜ਼ਮੀ ਹੋ ਗਿਆ ਜੀ। ਤੇ ਉਹ ਸਰਟੀਫਿਕੇਟ ਅੱਜ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਨਲਾਈਨ ਅਪਲਾਈ ਹੋਏ ਸੀਗੇ ਤੇ ਅੱਜ ਉਹਨਾਂ ਦੇ ਜਿਹੜੇ ਫਾਈਨਲ ਪ੍ਰਿੰਟ ਆਊਟ ਕਢਾ ਕੇ ਸਰਕਾਰ ਦੀ ਅਥਾਰਟੀ ਜਿਹੜੀ ਹੈ ਉਹ ਤੇ ਲਿਖੀ ਲਿਖਤੀ ਰੂਪ ਚ ਆ ਗਈ ਹੈ ਤੇ ਉਹ ਸਾਰੇ ਡਿਵਾਈਡ ਕੀਤੇ ਨੇ ਜੀ। ਤੇ ਇਸ ਤੋਂ ਇਲਾਵਾ ਅ, ਇਹ ਜਿਹੜਾ ਵਪਾਰ ਵਿੰਗ ਹੈ ਜੀ ਸਾਡਾ, ਤੇ ਲਗਾਤਾਰ ਇਹਦੇ ਵਿੱਚ ਵਾਧਾ ਹੋ ਰਿਹਾ ਔਰ ਨਵੇਂ ਨਵੇਂ ਹੋਰ ਵੀ ਅੱਜ ਬਹੁਤ ਸਾਰੇ ਜਿਹੜੇ ਨੇ ਸਾਡੇ ਪੁਰਾਣੇ ਲੀਡਰ ਜਿਹੜੇ ਨੇ ਵਪਾਰ ਵਿੰਗ 'ਚ ਰਹੇ ਆ ਅਲੱਗ-ਅਲੱਗ ਐਸੋਸੀਏਸ਼ਨਾਂ ਦੇ, ਉਹ ਵੀ ਅੱਜ ਸ਼ਾਮਲ ਹੋਏ ਨੇ। ਸੋ ਕੁੱਲ ਮਿਲਾ ਕੇ ਇੱਕ ਮਕਸਦ ਆ ਸਾਡਾ ਕਿ ਨਾਭਾ ਸ਼ਹਿਰ ਦਾ ਜਿੰਨਾ ਵਪਾਰੀ ਭਰਾ ਜੀ, ਛੋਟਾ ਵੱਡਾ ਸਾਰਾ, ਉਹਨੂੰ ਨਾਲ ਲੈ ਕੇ ਇੱਕ ਨਵਾਂ ਪਲੇਟਫਾਰਮ ਤਿਆਰ ਕੀਤਾ ਜਾਵੇ ਔਰ ਨਾਭਾ ਦੇ ਵਪਾਰੀ ਭਰਾਵਾਂ ਲਈ ਇੱਕ ਨਵਾਂ ਵਪਾਰ ਭਵਨ ਤਿਆਰ ਕੀਤਾ ਜਾਵੇ, ਜਿੱਥੇ ਬਹਿ ਕੇ ਆਪਣੇ ਵਪਾਰ ਦੀਆਂ ਗੱਲਾਂ ਕਰਨ, ਮੀਟਿੰਗਾਂ ਕਰਨ ਔਰ ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ ਹੈ ਸਰਕਾਰ ਤੱਕ ਉਹਨੂੰ ਕੋਈ ਕੰਮਕਾਰ ਹੈ, ਉਹਨੂੰ ਕਿਤੇ ਧੱਕੇ ਨਾ ਖਾਣੇ ਪੈਣ, ਉਹ ਸਿੱਧਾ ਆਪਣੇ ਆਫਿਸ ਦੇ ਵਿੱਚ ਔਰ ਲਿਖਤੀ ਰੂਪ ਦੇ ਵਿੱਚ ਐਮਐਲਏ ਆਫਿਸ ਦੇ ਵਿੱਚ ਕੰਪਲੇਂਟ ਕਰਨ ਜਾਂ ਉੱਥੇ ਆਪਣੀ ਸ਼ਿਕਾਇਤ ਕਰਨ ਤਾਂ ਉਹਦਾ ਜਿਹੜਾ ਹੱਲ ਕਰਕੇ ਦਿੱਤਾ ਜਾਏਗਾ ਜੀ। ਦੇਖੋ, ਅਲੱਗ-ਅਲੱਗ ਪਹਿਲਾਂ ਬੜੇ ਵਪਾਰ ਮੰਡਲ ਚੱਲਦੇ ਆਏ ਨੇ ਜੀ, ਪਰ ਆਮ ਆਦਮੀ ਪਾਰਟੀ ਦਾ ਕਨਸੈਪਟ ਜਿਹੜਾ ਜੀ ਉਹ ਸਾਡਾ ਇਹ ਹੈ ਕਿ ਜਿਹੜਾ ਵਪਾਰੀ ਭਰਾ ਇਹ ਬੈਕਬੋਨ ਹੈ ਜੀ। ਵਪਾਰੀ ਭਰਾਵਾਂ ਤੋਂ ਬਿਨਾਂ ਜਿਹੜੀ ਇਕਨੋਮੀ ਅੱਗੇ ਮੂਵ ਨਹੀਂ ਹੋ ਸਕਦੀ, ਕਿਉਂਕਿ ਪਿੰਡਾਂ ਤੋਂ ਸ਼ਹਿਰਾਂ ਤੋਂ ਜਿੰਨੇ ਵੀ ਕੋਈ ਸ਼ਾਪਿੰਗ ਕਰਨੀ ਹੈ, ਕੋਈ ਵੀ ਚੀਜ਼ ਦੀ ਖਰੀਦਦਾਰੀ ਕਰਨੀ ਹੈ, ਸਾਰੀ ਦੁਕਾਨਦਾਰ ਭਰਾਵਾਂ ਦੇ ਥਰੂ ਹੀ ਹੁੰਦੀ ਹੈ ਜੀ। ਦੁਕਾਨ ਕਿਸੇ ਦੀ ਛੋਟੀ ਹੋਵੇ ਭਾਵੇਂ ਵੱਡੀ ਹੋਵੇ, ਉਹਦੀ ਹਰ ਇੱਕ ਦੀ ਆਪਣੀ ਆਪਣੀ ਕੰਟਰੀਬਿਊਸ਼ਨ ਹੈ ਜੀ। ਤੇ ਉਹਨਾਂ ਨੂੰ ਸਭ ਨੂੰ ਨਾਲ ਜੋੜਨਾ ਤੇ ਆਮ ਆਦਮੀ ਪਾਰਟੀ ਦੇ ਨਾਲ ਜੋੜ ਕੇ ਸਰਕਾਰ ਦੇ ਜਿੰਨੇ ਬੈਨੀਫਿਟ ਨੇ ਉਹ ਉਹਨਾਂ ਤੱਕ ਪਹੁੰਚਾਉਣੇ ਔਰ ਉਹਨਾਂ ਦੇ ਸਮੱਸਿਆ ਦਾ ਹੱਲ ਕਰਨਾ, ਇਹ ਸਾਡਾ ਮਕਸਦ ਹੈ ਜੀ। ਭਾਰਤ ਜੋੜੋ ਤਾਂ ਬਾਅਦ ਚ ਜੋੜਨਗੇ, ਪਹਿਲਾਂ ਆਪ ਤਾਂ ਜੁੜ ਜਾਣ ਦੀ। ਇਹਨਾਂ ਦੇ ਆਪਣੇ ਬੰਦੇ ਤਾਂ ਬੀਜੇਪੀ 'ਚ ਭੱਜ ਗਏ ਸਾਰੇ ਜੀ, ਪਹਿਲਾਂ ਉਹਨਾਂ ਤੋਂ ਇਕੱਠੇ ਕਰ ਲੈਣ। ਰਾਹੁਲ ਗਾਂਧੀ ਸਾਹਿਬ ਇਕੱਲੇ ਤੁਰੇ ਫਿਰਦੇ ਨੇ ਜੀ। ਤੇ ਬਾਕੀ ਉਤਸ਼ਾਹ ਉਤਸ਼ੂਹ ਤਾਂ ਇਹੋ ਜਿਹਾ ਹੀ ਹੈ, ਬੋਰਡਾਂ ਦੇ ਵਿੱਚ ਉਤਸ਼ਾਹ ਜੀ, ਇਕੱਠੇ ਕੁੱਠੇ ਤਾਂ ਹੁੰਦੇ ਨੇ ਜੀ ਇਹ ਸਾਰੇ, ਖਿੱਲਰ ਗਈ ਕਾਂਗਰਸ ਜੀ।
ਬਿਲਕੁਲ ਜੀ, ਇਹ ਬੇਸਿਕਲੀ ਜਿਹੜੀ ਆਮ ਪਾਰਟੀ ਦੀ ਸਰਕਾਰ ਹੋਂਦ ਦੇ ਵਿੱਚ ਆਈ ਹੈ, ਇਹ ਇਸੇ ਚੀਜ਼ ਦਾ ਨਤੀਜਾ ਜੀ। ਪੰਜਾਬ ਉੱਜੜ ਰਿਹਾ, ਪੰਜਾਬ ਕਰਜ਼ਾਈ ਹੋ ਰਿਹਾ ਔਰ ਪੰਜਾਬ ਦੇ ਵਿੱਚ ਇੱਕ ਮੋਨੋਪੋਲੀ ਪੋਲੀਟੀਸ਼ੀਅਨ ਲੋਕਾਂ ਦੀ ਕੰਮ ਕਰ ਰਹੀ ਸੀ। ਐਂ ਸਮਝ ਲਓ ਕਿ ਜਿੰਨੇ ਠੇਕੇ ਤੇ ਵੀ ਜਿਹੜੇ ਕੰਮ ਕਰਨ ਵਾਲੇ ਲੋਕਾਂ ਨੂੰ ਡੀਸੀ ਰੇਟ ਤੱਕ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਉਹ ਬਾਦਲਾਂ ਦੀਆਂ, ਕੈਪਟਨ ਦੀਆਂ, ਇਹਨਾਂ ਦੇ ਆਪਣੇ ਬੰਦੇ ਉਹ ਠੇਕੇਦਾਰ ਦਾ ਕੰਮ ਕਰਦੇ ਨੇ ਜੀ। ਜਿੰਨੇ ਵੱਡੇ ਵੱਡੇ ਠੇਕੇਦਾਰ ਨੇ ਸਾਰੇ ਇਹਨਾਂ ਪਾਰਟੀਆਂ ਵੱਲੋਂ ਸੀਗੇ ਜੀ। ਹੁਣ ਉਹ ਸਾਰੀ ਮੋਨੋਪੋਲੀ ਤੋੜ ਕੇ ਆਮ ਆਦਮੀ ਪਾਰਟੀ ਜਿਹੜੀ ਆ ਇੱਕ ਨਵਾਂ ਪੰਜਾਬ ਜਿਹੜੀ ਉਹ ਸਿਰਜ ਰਹੀ ਆ ਔਰ ਇਹੀ ਕਾਰਨ ਹੈ ਕਿ ਬੇਰੁਜ਼ਗਾਰੀ ਹੋਣ ਕਰਕੇ ਸਾਡੇ ਬੱਚੇ ਜਿਹੜੇ ਆ ਬਾਹਰਲੇ ਮੁਲਕਾਂ ਵਾਲੇ ਪਾਸੇ ਜਾ ਰਹੇ ਨੇ। ਉਹਨਾਂ ਨੂੰ ਰੋਕਣਾ ਵੀ ਇੱਕ ਵੱਡਾ ਚੈਲੰਜ ਹੈ ਔਰ ਪ੍ਰਮਾਤਮਾ ਕਿਰਪਾ ਕਰੇ, ਕਾਫੀ ਜਿਹੜੇ ਨੇ ਮੈਨੂੰ ਵੀ ਮਿਲੇ ਨੇ ਆ ਕੇ, ਇੱਕ ਦੋ ਸਟੂਡੈਂਟ ਵੀ ਆਏ ਨੇ ਕਿ ਜੀ ਮੈਂ ਬਾਹਰ ਪੜ੍ਹਨ ਗਿਆ ਸੀ ਪਰ ਮੇਰਾ ਮਨ ਬਦਲ ਗਿਆ, ਹੁਣ ਮੈਂ ਚਾਹੁੰਦਾ ਪੰਜਾਬ ਦੇ ਵਿੱਚ ਹੀ ਕੋਈ ਨਾ ਕੋਈ ਕਾਰੋਬਾਰ ਕੀਤਾ ਜਾਵੇ। ਸੋ ਪ੍ਰਮਾਤਮਾ ਕਿਰਪਾ ਕਰੇ, ਪੰਜ ਸਾਲ ਬਾਅਦ ਇਹ ਰੁਝਾਨ ਜਿਹੜਾ ਬਿਲਕੁਲ ਹੀ ਵੱਖਰਾ ਹੋਏਗਾ ਔਰ ਜਿਹੜੀ ਬਾਹਰ ਜਾਣ ਦੀ ਤਾਦਾਦ ਹੈ ਉਹ ਬਹੁਤ ਘਟੇਗੀ, ਕਿਉਂਕਿ ਪੰਜਾਬ ਸਰਕਾਰ ਇੱਕ ਐਸਾ ਪਲੇਟਫਾਰਮ ਤਿਆਰ ਕਰ ਰਹੀ ਹੈ ਜਿੱਥੇ ਹਰੇਕ ਨੌਜਵਾਨ ਬੱਚੇ ਬੱਚੇ ਨੂੰ ਰੁਜ਼ਗਾਰ ਦਿੱਤਾ ਜਾ ਸਕੇ।
ਤੇ ਜਿਹੜਾ ਵਪਾਰ ਮੰਡਲ ਅਸੀਂ ਇਹ ਬਣਾਇਆ ਹੈ, ਇਹਨੂੰ ਅਸੀਂ ਨੇ ਮਤਲਬ ਕਿ ਵੱਡਾ ਵਿਸਤਾਰ ਦੇਣਾ ਹੈ ਜੀ, ਜਿਹਦੇ ਸਰਪ੍ਰਸਤ ਐਮ ਐਲ ਏ ਸਾਹਿਬ ਰੱਖੇ ਹੋਏ ਨੇ, ਕਿਉਂਕਿ ਵਪਾਰੀ ਨੇ ਨਾ ਜਿਹੜੇ ਇਹ ਟੈਕਸ ਇਕੱਠਾ ਕਰਦੇ ਨੇ, ਇਹ ਗੌਰਮੈਂਟ ਦੀ ਰੀੜ੍ਹ ਦੀ ਹੱਡੀ ਹੈ ਸਰਕਾਰ ਦੀ, ਕੋਈ ਵੀ ਸਰਕਾਰ ਹੈ, ਭਾਵੇਂ ਸਟੇਟ ਸਰਕਾਰ ਹੈ, ਭਾਵੇਂ ਸੈਂਟਰ ਸਰਕਾਰ ਹੈ, ਕਿਉਂਕਿ ਟੈਕਸ ਕਲੈਕਟਰ ਨੇ ਟੈਕਸ ਇਕੱਠਾ ਕਰਕੇ ਸਰਕਾਰਾਂ ਨੂੰ ਦਿੰਦੇ ਨੇ। ਇਹਨਾਂ ਨੂੰ ਸਹੂਲਤਾਂ ਮਿਲਣੀਆਂ ਬਹੁਤ ਹੀ ਜ਼ਰੂਰੀ ਨੇ, ਕਿਉਂਕਿ ਜਿਹੜੇ ਛੋਟੇ ਲੈਵਲ ਦੇ ਵਪਾਰੀ ਨੇ ਉਹਨਾਂ ਨੂੰ ਸਹੂਲਤਾਂ ਬਹੁਤ ਘੱਟ ਮਿਲ ਰਹੀਆਂ ਨੇ, ਕਿਉਂਕਿ ਕੁਝ ਪਤਾ ਵੀ ਨਹੀਂ ਹੈਗਾ। ਮਾਨ ਸਾਹਿਬ ਨੇ ਇਹੀ ਗੱਲ ਕਹੀ ਹੈ ਵੀ ਤੁਸੀਂ ਇੱਕ ਆਪਣਾ ਦਫ਼ਤਰ ਬਣਾ ਕੇ, ਅਸੀਂ ਸਰਕਾਰ ਆਪਣੇ ਵੱਲੋਂ ਤੁਹਾਨੂੰ ਦਫ਼ਤਰ ਦੇਵਾਂਗੇ, ਉਹਦੀ ਜਗ੍ਹਾ ਦੇਵਾਂਗੇ, ਤਾਂ ਕਿ ਉੱਥੇ ਜਿਹੜੇ ਵਪਾਰੀ ਨੇ ਇਹਨਾਂ ਨੂੰ ਹਰ ਇੱਕ ਫੈਸਿਲਿਟੀ ਜਿਹੜੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਸਟੇਟ ਸਰਕਾਰ ਵੱਲੋਂ ਜਾਂ ਮਤਲਬ ਸੈਂਟਰ ਸਰਕਾਰ ਵੱਲੋਂ, ਉਹਦੇ ਬਾਰੇ ਇਹਨਾਂ ਨੂੰ ਪਤਾ ਹੋਵੇ, ਇਹ ਸਹੀ ਲਾਭ ਲੈ ਸਕਣ। ਤੇ ਬਾਕੀ ਕੋਈ ਹੋਰ ਵੀ ਕੋਈ ਇਹਨਾਂ ਨੂੰ ਸਮੱਸਿਆ ਹੈ ਤਾਂ ਉਹ ਦਫ਼ਤਰ ਦੇ ਵਿੱਚ, ਜੇ ਤੁਹਾਡਾ ਦਫ਼ਤਰ ਹੋਊਗਾ ਤਾਂ ਉੱਥੇ ਸਿੱਧਮ ਸਿੱਧਾ ਨੋਟ ਕਰਾ ਕੇ ਉਹਦਾ ਫਾਇਦਾ ਲੈ ਸਕਦੇ ਨੇ ਹਰ।
ਦੇਖੋ, ਕਹਿਣ ਨੂੰ ਤਾਂ ਹੁਣ ਦੇਖੋ ਸਾਡੇ ਕੋਲ ਸ਼ਬਦ ਬਿਲਕੁਲ ਨਹੀਂ ਹੈਗੇ ਜੀ। ਸਾਡਾ ਟਾਰਗੇਟ ਤੀ ਵੀ ਜੋ ਉਮੀਦ ਤੀ ਵੀ ਕਾਰੋਬਾਰ ਅੱਜ ਵਰਕਿੰਗ ਡੇ ਹੈ ਵੀ ਸੌ ਕੁ ਦੇ ਕਰੀਬ ਵਪਾਰੀ ਆਊਗਾ ਦੁਕਾਨਾਂ ਛੱਡ ਕੇ, ਪਰੰਤੂ ਇਹ ਲਾ ਲਓ ਵੀ ਸਾਡਾ ਤਕਰੀਬਨ ਢਾਈ ਸੌ ਵਪਾਰੀ ਇੱਥੇ ਪਹੁੰਚ ਚੁੱਕਿਆ। ਇਹ ਤੋਂ ਇਹੀ ਸਿੱਧ ਹੁੰਦਾ ਹੈ ਕਿ ਜੋ ਵਪਾਰ ਮੰਡਲ ਦੇਵ ਮਾਨ ਜੀ ਦੀ ਸਰਪ੍ਰਸਤੀ ਸਰਪ੍ਰਸਤੀ ਹੇਠ ਬਣਿਆ ਨਵਾਂ, ਤੇ ਵਪਾਰੀ ਭਰਾਵਾਂ 'ਚ ਬਹੁਤ ਹੀ ਭਾਰੀ ਉਤਸ਼ਾਹ ਹੈ ਤੇ ਉਹ ਆਪਣੇ ਆਪ ਨੂੰ ਵਪਾਰੀ ਇੱਥੇ ਵਪਾਰ ਮੰਡਲ 'ਚ ਰਹਿ ਕੇ ਘੁੱਟਣ ਮਹਿਸੂਸ ਨਹੀਂ ਕਰਦੇ। ਸਮਾਂ ਤੋਂ ਉਹਨਾਂ ਦਾ ਦਿਲ ਖੁੱਲ੍ਹ ਗਿਆ ਵੀ ਵਧੀਆ ਕੰਮ ਕਰੀਏ, ਅਸੀਂ ਖੁੱਲ੍ਹ ਕੇ ਕੰਮ ਕਰੀਏ, ਇੱਕ ਨੰਬਰ ਦਾ ਕੰਮ ਕਰੀਏ। ਬਾਕੀ ਮਾਨ ਸਾਹਿਬ ਨੇ ਜੋ ਵਾਅਦੇ ਕਰੇ ਨੇ ਉਹ ਪਤਾ ਹੀ ਹੈ, ਜੋ ਕਹਿੰਦੇ ਨੇ ਉਹ ਕਰਦੇ ਨੇ ਤੇ ਜਲਦੀ ਹੀ ਸਾਨੂੰ ਵਪਾਰ ਭਵਨ ਦਿੱਤਾ ਜਾਊਗਾ। ਵਪਾਰੀ ਬਹੁਤ ਗਿਣਤੀ 'ਚ ਜੁੜ ਰਹੇ ਨੇ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।